क्या हाल है? क्या हाल है ਜੀ?
ਗਰੀਬ ਮਾਰ ਤਾਂ ਕਾਹਨੂੰ ਕਰਨੀ ਹੈ, ਤੇਰੇ ਤੇ ਯਕੀਨ ਹੈ।
ਹਾਂ ਜੀ, ਹਾਂ, ਆਜੋ, ਆਜੋ।
ਦੇਖ ਸਕਦੇ ਹੋ ਦੋਸਤੋ, ਵੱਡੇ ਇਨਾਮ ਨਿਕਲ ਰਹੇ ਨੇ। ਆਹ ਦੇਖੋ, ਭਾਰੀ ਇਕੱਠ ਹੋਇਆ ਹੋਇਆ, ਸਾਹਮਣੇ ਪਰਚੀਆਂ 'ਚ ਇਨਾਮ ਤੁਹਾਡੇ ਸਾਹਮਣੇ ਨਿਕਲ ਰਹੇ ਨੇ। ਦੇਖ ਸਕਦੇ ਹੋ, ਨਿਗਾਹ ਮਾਰ ਰਹੇ ਹੋ ਤੁਸੀਂ, ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Thar tractor, 855 tractor, Ford tractor, car Creta ਤੇ ਬੋਲਟ ਮੋਟਰਸਾਈਕਲ, ਜੀਪ, ਵੱਡੇ ਇਨਾਮ ਆ ਤੁਹਾਡੇ ਸਾਹਮਣੇ ਇਕੱਠ ਹੋ ਰਿਹਾ, ਸਾਹਮਣੇ ਪਰਚੀਆਂ ਨਿਕਲ ਰਹੀਆਂ ਨੇ। ਵੀਡੀਓ ਕਰ ਦਿਓ ਦੱਬ ਕੇ ਸ਼ੇਅਰ। ਆਹ ਤੁਹਾਡੇ ਸਾਹਮਣੇ ਦੇਖੋ ਪਰਚੀਆਂ, ਸਾਹਮਣੇ ਇਨਾਮ ਟੱਬ ਦੇ ਵਿੱਚੋਂ ਬੱਚੇ ਕੱਢ ਰਹੇ ਨੇ।
ਪੰਜ ਤੇ
ਗਰੀਬ ਮਾਰ ਕਰ ਦਈਏ।
ਨਾ, ਨਾ।
ਚਾਰ ਚੱਕਣੇ।
ਯਾਰ, ਇੱਕ ਹੋਰ ਲਿਆ ਕੇ
ਵਿੱਚੋਂ ਚੱਕ ਕੱਲੀ ਕੱਲੀ ਚੱਕ
ਵਿੱਚ ਕਿਸੇ ਨਹੀਂ
ਚਾਰ।
ਆ ਜਾ ਪੁੱਤ।
ਦੇਖ ਸਕਦੇ ਹੋ ਦੋਸਤੋ, ਆਹ ਇਨਾਮ, ਚੋਟੀ ਦੇ ਇਨਾਮ, ਚੋਟੀ ਦੇ ਇਨਾਮ। ਗੱਲਬਾਤ ਵੀ ਕਰਾਂਗੇ ਉਰੇ ਸੇਵਾਦਾਰਾਂ ਨਾਲ, ਬਾਕੀ ਜੋ ਇਨਾਮ ਕੱਢਣਗੇ ਨੌਜਵਾਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਿੰਡ ਮੌੜਾਂ, ਜਿਉਣਾ ਮੌੜ ਵਾਲੇ, ਜ਼ਿਲ੍ਹਾ ਸੰਗਰੂਰ। ਵੱਡੇ ਇਨਾਮ ਨਿਕਲਣੇ ਨੇ। ਦੇਖ ਸਕਦੇ ਹੋ, ਜੀਪ ਖੜੀ ਹੈਗੀ, ਬੋਲਟ ਮੋਟਰਸਾਈਕਲ ਖੜਾ ਹੈ ਤੇ ਟਰੈਕਟਰ ਖੜਾ ਹੈ ਫੋਰਡ, ਤੇ ਇੱਧਰ ਥਾਰ ਖੜੀ ਹੈ। ਦੇਖੋ ਜੀ ਮਾੜਾ ਜਿਹਾ। ਹਾਰ ਪਾਇਆ ਖੜਾ ਹੈ, ਦੇਖੋ ਹੁਣ ਹਾਰ ਪਾ ਕੇ ਲਿਜਾਂਦਾ ਕਿਹੜਾ ਇਹਨੂੰ, ਹਾਰ ਤਾਂ ਪਿਆ ਪਵਾਈ ਪਿਆ। ਇੱਧਰ 855 ਚੋਟੀ ਦਾ ਟਰੈਕਟਰ 855 ਖੜਾ ਹੈਗਾ ਤੇ ਇੱਧਰ ਜੀ ਗੱਡੀ ਖੜੀ ਹੈ। ਕਿਹੜੀ ਹੈ ਜੀ ਇਹ? ਹਾਂਜੀ, ਇਹ ਆਹ ਦੇਖੋ ਜੀ, ਬਿਲਕੁਲ ਚੋਟੀ ਦੇ ਇਨਾਮ ਦੇ ਰਹੇ ਨੇ ਬਾਈ। ਸਕੂਟਰੀ ਵਿੱਚ ਹੈ ਬਾਈ? ਆ ਵੀ ਰਹਿੰਦੀ, ਅੱਜ ਵੀ ਕੱਢੇ ਨੇ ਇਨਾਮ ਕੁਛ। ਤੇ ਬਿਲਕੁਲ ਸਾਹਮਣੇ ਇਨਾਮ, ਕੋਈ ਇਹ ਨਹੀਂ ਵੀ ਕੈਪਸੂਲਾਂ 'ਚ ਪਾਤੇ ਜਾਂ ਹੋਰ ਬਾਅਦ 'ਚ, ਸਾਹਮਣੇ ਪਰਚੀਆਂ ਲਿਖ ਕੇ ਪਾ ਕੇ ਇੱਕ ਟੱਬ ਦੇ ਵਿੱਚ ਬੱਚਿਆਂ ਤੋਂ ਕਿਸੇ ਮਰਜ਼ੀ ਤੋਂ ਕਢਾ ਸਕਦਾ ਕੋਈ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿੰਨੇ ਇਨਾਮ ਕੱਢੇ ਨੇ ਜੀ ਅੱਜ?
ਅੱਜ 11 ਕੱਢੇ ਨੇ ਜੀ।
11।
E2813, number ਹੈਗਾ 98764 40288।
ਹਾਂ, ਠੀਕ ਹੈ ਬਈ, ਫੇਰ ਕਰੂੰ ਫੋਨ ਕਰ। 11759।
11759, B 11759, 97810 60407।
11759।
11759, B 11759, 97810 60407। E 2071 Goldy ਨਾਮ ਆ, 70822 25429। ਪਰਮਜੀਤ ਸਿੰਘ, 1071, 94635 10972। ਦਿਖਾ ਦਿਓ।
ਆ ਬਾਈ, ਫੋਨ ਸਾਇਲੈਂਟ ਕਰ ਲਓ।
ਫੋਨ ਕੀ ਯਾਰ?
ਆਹੀ ਦਾ ਯਾਰ।
ਲੈ ਅਗਲੀ ਗੱਲ ਬਤਾ।
ਆਹ ਦੱਸ।
ਯਾਰ ਮੰਨਿਆ।
ਲੈ ਵੀ ਹੁਣ ਆਪਣਾ ਅਗਲਾ ਮਿਨੀ ਡਰਾ 16 ਅਗਸਤ ਨੂੰ ਨਿਕਲਣਾਗਾ।
ਲਓ ਜੀ।
ਮੇਨ ਡਰਾ ਵੀਰੇ 25 ਅਗਸਤ ਨੂੰ ਨਿਕਲਣਾਗਾ।
ਮੈਂ ਵੀ ਸਮਾਰਟ ਵਾਚ ਹੈ।
ਦੇਖ ਸਕਦੇ ਹੋ ਦੋਸਤੋ, ਇਹਨਾਂ ਲਾਟਰੀਆਂ ਦੇ ਵਿੱਚੋਂ ਅੱਜ ਲਾਟਰੀਆਂ ਕੱਢੀਆਂ ਗਈਆਂ ਨੇਗੀਆਂ। ਦੇਖ ਸਕਦੇ ਹੋ ਦੋਸਤੋ, ਇਹਨਾਂ ਲਾਟਰੀਆਂ ਦੇ ਵਿੱਚੋਂ ਅੱਜ ਲਾਟਰੀਆਂ ਕੱਢੀਆਂ ਗਈਆਂ ਨੇਗੀਆਂ। ਪਿੰਡ ਜਿਉਣਾ ਮੌੜ, ਦੇ ਪਿੰਡ ਮੌੜਾਂ ਵਿਖੇ। ਦੇਖ ਸਕਦੇ ਹੋ ਟਰੈਕਟਰ ਤੇ ਗੱਡੀਆਂ ਖੜੀਆਂ ਨੇ, ਥਾਰ ਵੀ ਖੜੀ ਹੈ। ਇਹ ਵੀ ਨਿਆਮ ਨਿਕਲਣੇ ਨੇ ਵੱਡੀ ਪੱਧਰ ਤੇ। ਸਾਰੇ ਨਿਆਮ ਸਾਹਮਣੇ ਕੱਢਣਗੇ। ਦੇਖੋ ਥਾਰ ਵੀ ਖੜੀ ਹੈ। ਇਹ ਕਾਹ ਨੂੰ ਨਿਕਲਣੀਆਂ ਵੀਰੇ?
ਇਹ 25 ਅਗਸਤ ਨੂੰ।
25 ਅਗਸਤ ਨੂੰ। ਕਾਹ ਵਜੇ ਟਾਈਮ?
ਇਹ 5 ਵਜੇ ਜੀ।
ਸ਼ਾਮ ਨੂੰ?
ਹਾਂਜੀ।
ਠੀਕ ਹੈ। ਉਹ ਫੋਰਡ?
ਫੋਰਡ ਬਾਈ, ਇਹ ਦੂਜਾ ਨਾਮ ਹੈ ਬੋਲਟ ਤੇ ਫੋਰਡ।
ਉਹ ਕਾਹ ਨੂੰ?
ਇਹ ਵੀ 25 ਤਰੀਕ ਨੂੰ।
ਅੱਛਾ, 25 ਨੂੰ ਹੈ। ਬੋਲਟ ਖੜਾ, ਦੇਖ ਸਕਦੇ ਹੋ ਬਈ।
ਜੀਪ ਆ ਜੀ, ਇਹ ਇੱਕ ਘੰਟਾ ਪਹਿਲਾਂ ਕੱਢਿਆ ਜਾਊਗਾ।
ਇਹ ਵੀ 25 ਨੂੰ?
ਹਾਂਜੀ।
ਇਹ 4 ਵਜੇ ਲਗਭਗ। ਹਾਂਜੀ ਬਾਈ ਜੀ, ਕਿਹੜਾ ਪਿੰਡ ਹੈ? ਛਾਜਲੀ। ਫਿਰ ਸਪੈਸ਼ਲ ਆਏ ਸੀ ਕਿਵੇਂ?
ਨਾ ਜੀ, ਉਰੀ ਹੁੰਨੇ ਬਾਬੇ ਦੇ ਡੇਰੇ 'ਚ।
ਡੇਰੇ 'ਚ ਹੁੰਨੇ ਆ। ਦੇਖ ਸਕਦੇ ਹੋ ਦੋਸਤੋ, ਚੋਟੀ ਦੇ ਨਿਆਮ। ਬਾਈ ਨਾਲ ਗੱਲ ਕਰਦੇ ਹਾਂ। ਹਾਂ ਬਾਈ ਜੀ, ਕਿਵੇਂ?
ਵਧੀਆ ਬਾਈ ਜੀ, ਵਧੀਆ।
ਹਾਂ, ਨਿਆਮ ਕੱਢ ਰਹੇ ਹੋ ਫਿਰ?
ਹਾਂ ਵੀਰੇ, ਹਾਂ।
ਹਾਂ, ਕੀ ਮਕਸਦ ਨਾਲ ਕੱਢ ਰਹੇ ਹੋ?
ਇਹ ਵੀਰੇ ਇੱਥੇ ਡੇਰੇ ਦਾ ਸੇਵਾ ਦਾ ਕੰਮ ਚੱਲਣਾਗਾ, ਜਿਹਦੇ ਬਾਬਤ ਇਹ ਡਰਾ ਚਲਾਇਆਗਾ।
ਕੋਈ ਫਿਰ ਕੀ ਕੀ ਨਿਆਮ ਨੇ ਮੇਨ?
ਮੇਨ ਡਰਾ ਦੇ ਵਿੱਚ ਆ ਸਾਰੇ ਨਾਮ ਨੇ ਜਿਵੇਂ।
ਅੱਛਾ, ਸਾਰੇ ਹੀ ਨੇ।
ਹਾਂਜੀ, ਹਾਂਜੀ।
ਠੀਕ ਹੈ। ਤੇ ਕਿੰਨੀ ਲਾਟਰੀ ਕੂਪਨ ਕੀ ਹੈ?
ਕੂਪਨ ਵੀਰੇ ਹਲੇ ਸਕੀਮ ਚੱਲੀ ਜਾਂਦੀ ਆ।
ਅੱਛਾ, ਠੀਕ ਹੈ। ਦੇਖ ਸਕਦੇ ਹੋ ਦੋਸਤੋ, 25 ਅਗਸਤ ਨੂੰ ਆ ਵੱਡੇ ਨਿਆਮ ਮੌੜਾਂ ਵਿਖੇ, ਜਿਉਣੇ ਮੋੜ ਵਾਲੇ ਪਿੰਡ ਮੌੜਾਂ ਵਿਖੇ, ਜ਼ਿਲ੍ਹਾ ਸੰਗਰੂਰ। ਜੇ ਸੰਗਰੂਰ ਤੋਂ ਜਾਈਏ ਤਾਂ ਦਿੜਬਾ ਪਾਤੜਾਂ ਉਹ ਰੋਡ ਦੇ ਉੱਪਰ ਪੈਂਦਾ ਪਿੰਡ, ਬਿਲਕੁਲ ਪਿੰਡ। ਤੇ ਆ ਤੁਹਾਨੂੰ ਨਿਆਮ ਵੀ ਦਿਖਾਉਣੇ ਆਗੇ। ਆਹ ਲਿਖਿਆ ਹੋਇਆ ਜੀ ਰੇਟ, 300 ਰੁਪਏ ਦਾ ਪਹਿਲਾ ਇੱਕ ਨਿਆਮ, 500 ਰੁਪਏ ਦੇ 2, 1000 ਦੇ 4, 2000 ਦੇ 8, 4000 ਦੇ 16 ਤੇ 5000 ਦੇ 20। ਮਿੰਨੀ ਡਰਾ 40 ਨਿਕਲਣਗੇ ਜੀ ਚ। ਜੀਪ ਕੁੱਲ 75 ਨਿਆਮ ਨੇ। ਦੇਖ ਸਕਦੇ ਹੋ ਦੋਸਤੋ, ਬਹੁਤ ਵੱਡੇ ਨਿਆਮ।